ਮੱਲੋ ਮੰਚ ਸਜ ਕੇ ਬਿਲਕੁਲ ਰੈਡੀ ਹੋ ਗਿਆ ਤੇ ਮੈਂ ਇੱਕ ਜਮਾਂ ਨਵੀਂ ਚੀਜ਼ ਬਣਾਉਣ ਲੱਗਿਆ ਤੁਹਾਡੇ ਸਾਹਮਣੇ। ਕਮੈਂਟ ਕਰਿਓ ਜਿਹਨੂੰ ਅੰਦਾਜ਼ਾ ਹੋ ਗਿਆ ਕਿ ਮੈਂ ਕੀ ਬਣਾਉਣ ਲੱਗਿਆ, ਤੇ ਬਾਕੀ ਬੰਦੇ 3-4 ਮਿੰਟ ਇੰਤਜ਼ਾਰ ਕਰਿਓ, ਚੀਜ਼ ਤੁਹਾਡੇ ਵਾਸਤੇ ਗਿਫਟ ਬਣਾਉਂਗਾ, ਕਿਉਂਕਿ ਮੈਂ ਬਣ ਗਿਆ ਮਾਹਰ ਮਿਸਤਰੀ। ਪਹਿਲਾਂ ਲੱਗ ਰਿਹਾ ਤੇਲ।
ਹਾਂ।
ਕਹਿੰਦੇ ਬੀਤਰ ਬੋਲੇ ਬਰਸੋਂ ਸੇ, ਅੱਜ ਚੀਜ਼ ਨਵੀਂ ਬਣਾਉਂਗੇ ਤੇ ਤੇਲ ਲਗਾ ਲਓ ਸਰਸੋਂ ਸੇ। ਇਹ ਸਰਸੋਂ ਦਾ ਤੇਲ ਆ?
ਨਹੀਂ ਜੀ, ਡੀਜ਼ਲ ਮਿਕਸ ਹੈ ਤੇ ਕਾਲਾ ਤੇਲ ਮਿਕਸ ਹੈ ਜੀ। ਹਾਂਜੀ
ਅੱਛਾ, ਇਹ ਤਾਂ ਫਿਰ ਆਪਾਂ ਗਲਤ ਹੋ ਗਏ ਪ੍ਰੀਤ, ਕੋਈ ਗੱਲ ਨਹੀਂ। ਡੀਜ਼ਲ ਤੇ ਕਾਲਾ ਤੇਲ ਆ ਜਿਹੜਾ ਮਿਕਸ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਸਾਡੇ ਉਸਤਾਦ ਨੇ ਤੇਲ ਲਾਤਾ, ਜਿਹਦਾ ਮੰਚ ਕਰ ਲਿਆ ਤਿਆਰ। ਇਹਦੇ ਨਾਲ ਆਪਣਾ ਜਿਹੜਾ ਨਕਸ਼ਾ ਉਹ ਪੂਰਾ ਘੈਂਟ ਤਿਆਰ ਹੋਊਗਾ, ਜਿਹੜੀ ਚੀਜ਼ ਆਪਾਂ ਬਣਾਉਣ ਲੱਗੇ ਉਹਦਾ। ਠੀਕ ਹੈ ਕਿ ਨਹੀਂ? ਆਹ ਲੱਗ ਗਿਆ ਤੇਲ। ਤੇਲ ਲਾ ਕੇ ਹੁਣ ਆਪਾਂ ਇਦੋਂ ਬਾਅਦ ਕੀ ਪਾਵਾਂਗੇ?
ਆ ਘੋਲ ਪਾਵਾਂਗੇ ਜੀ ਆਪਾਂ ਘੋਲ ਜੀ।
ਨਿਰਾ ਲੈ ਮੈਂ ਫੜਾਉਣਾ ਤੈਨੂੰ।
ਹਾਂਜੀ।
ਚੇਲਾ ਆਪਣੇ ਨਾਲ ਉਸਤਾਦ ਹੇਮਰਾਜ, ਹੇਮਰਾਜ ਉਸਤਾਦ ਅੱਜ ਆਪਣੇ ਨਾਲ, ਠੀਕ ਆ। ਹੇਮਰਾਜ ਦਾ ਹੀ ਕਲਾ ਆਪਾਂ ਸਿੱਖਣੀ ਆ। ਇਦੋਂ ਗਾਂਹ ਆਪਾਂ ਆਹ ਚੀਜ਼ਾਂ ਲਿਆਉਣੀਆਂ, ਫਿਰ ਆਪਾਂ ਘਰੇ ਬਣਾਇਆ ਕਰਾਂਗੇ, ਠੀਕ ਆ ਕਿ ਨਹੀਂ? ਨਿੱਤ ਨਿੱਤ ਇਹਦੀ ਸਾਰੀ ਰੈਸਪੀ ਤੁਹਾਨੂੰ ਦੱਸੀ ਜਾਊਂਗਾ, ਤੁਸੀਂ ਘਰੇ ਵੀ ਬਣਾ ਸਕਦੇ ਆ। ਇਹ ਤਾਂ ਬਾਹਲਾ ਨਿਰਾ ਨਹੀਂ ਪਾ ਲਿਆ ਆਪਾਂ।
ਕੁਆਲਿਟੀ ਵੀ ਸਿਰਾ ਹੀ ਹੈ ਫਿਰ ਜੀ।
ਹੈਂ, ਇਹ ਨਹੀਂ, ਇਹ ਵੱਧ ਨਹੀਂ ਪੈ ਗਿਆ ਥੋੜਾ ਜਿਹਾ?
ਨਿਰੇ ਨਿਰੇ ਨਾਲ ਹੀ ਸਫਾਈ ਆਊਗੀ ਜੀ। ਨਹੀਂ ਸਰ, ਸਹੀ ਹੈ ਜੀ।
ਹਾਂ, ਇਹ ਤੋਂ ਬਾਅਦ ਹੁਣ ਆਪਾਂ ਸੁੱਕਾ ਪਾਈਏ।
ਸੁੱਕਾ ਗਿੱਲਾ ਪਊਗਾ ਜੀ।
ਇਹ ਕਿੰਨੇ ਇੱਕ ਦਾ?
ਇਹ 3-1 ਦਾ ਸਰ।
ਆਹ 3 ਇੱਕ ਦਾ, ਤੇ ਆਹ ਤਾਂ ਨਿਰਾ ਹੀ ਬਣ ਗਿਆ। ਇਹ ਤਾਂ ਫਿਰ ਦੋ, ਇਹ ਤਾਂ ਬਰਾਬਰ ਬਰਾਬਰ ਹੀ ਬਣ ਗਿਆ।
ਹਾਂਜੀ, ਇਹ ਬਰਾਬਰ ਦਾ ਘੋਲ ਬਣ ਗਿਆ ਜੀ। ਹਾਂਜੀ ਹਾਂਜੀ।
ਲਿਆ ਮੈਨੂੰ ਦੱਸਿਆ ਕਰ। ਇਹ ਆਹ ਚੱਕਣਾ ਹਾਂ ਸੁੱਕਾ
ਹਾਂ, ਚੱਕ ਲਓ, ਸੁੱਕਾ ਚੱਕ ਲਓ, ਕੋਈ ਗੱਲ ਨਹੀਂ।
ਇਹਦੇ ਵਿੱਚ।
ਹਾਂਜੀ, ਐਂ ਕਰ ਦਿਓ ਬਸ।
ਲੈ ਉਹ ਪ੍ਰੀਤ, ਲੈ ਉਹ ਪ੍ਰੀਤ, ਤੈਨੂੰ ਮੈਂ ਬਣਾ ਕੇ ਦਿਖਾਊਂਗਾ। ਤੂੰ ਡਿਜ਼ਾਈਨ ਬਣਦਾ ਦੇਖੀ ਪ੍ਰੀਤ, ਡਿਜ਼ਾਈਨ ਬਣਦਾ ਦੇਖੀ। ਤੇਰੇ ਯਾਰ ਕਹਿਣਗੇ ਕਿ ਇਹੋ ਜਿਹੇ ਡਿਜ਼ਾਈਨ ਸਾਨੂੰ ਬਣਾ ਕੇ ਦੇ। ਹੈਂ, ਆਪਣੇ ਕੋਲ ਸਿਫਾਰਸ਼ਾਂ ਆਇਆ ਕਰਨਗੀਆਂ, ਸਿਫਾਰਸ਼ਾਂ ਆਇਆ ਕਰਨਗੀਆਂ, ਸਿਫਾਰਸ਼ਾਂ ਆਇਆ ਕਰਨਗੀਆਂ। ਤੂੰ ਦੇਖੀ ਜਾਈਂ। ਇਹ ਕਿੰਨਾ ਕੁ ਪਾਉਣਾ, ਕਿੰਨਾ ਕੁ ਨੀਵਾਂ ਉੱਚਾ ਰੱਖਣਾ?
ਬਸ ਆਹ ਪਾ ਦਿਓ ਬਸ, ਲਾਸਟ ਬਸ।
ਲਾਸਟ ਆ।
ਤਾਰ ਪਾਵਾਂਗੇ।
ਹੁਣ ਤਾਰ ਪਾਈਏ ਆਪਾਂ,
ਹਾਂਜੀ, ਤਾਰ ਪਾਵਾਂਗੇ, ਇੱਕ ਮਿੰਟ ਰੁਕੋ ਜੀ।
ਤੇ ਉਹ ਇਹਦਾ ਡਾਂਸ ਜਿਹਾ ਨਹੀਂ ਕਰਾਉਣਾ?
ਹਾਂਜੀ, ਉਹ ਵੀ ਕਰਾਵਾਂਗੇ ਸਰ, ਉਹ ਵੀ ਕਰਾਵਾਂਗੇ, ਉਹ ਵੀ ਕਰਾਵਾਂਗੇ ਜੀ, ਉਹ ਵੀ ਕਰਾਵਾਂਗੇ।
ਆਏ ਜੇ ਆਏ ਜੇ।
ਵਾਈਬ੍ਰੇਟਰ ਵੀ ਲੱਗੂ ਜੀ।
ਬਸ ਠੀਕ ਆ। ਉਹ ਮਾੜਾ ਜਿਹਾ ਡਾਂਸ ਜੇ ਤੇ ਛੱਡ ਇਹਨੂੰ, ਕਿ ਪਹਿਲਾਂ ਤਾਰਾਂ ਪੈਣਗੀਆਂ।
ਹਾਂ, ਛੱਡ ਦਿਓ ਜੀ। ਇੱਕ ਮਿੰਟ ਸਰ,
ਮੈਂ ਤਾਂ ਕਿਹਾ ਗਿੱਲਾ ਵਾਧਾ, ਹਜੇ ਤੁਸੀਂ ਪਾਣੀ ਪਾਈ ਜਾਂਦੇ ਉਸਤਾਦ ਜੀ।
ਥੋੜ੍ਹਾ ਜਿਹਾ ਪਊਗਾ ਮਾੜਾ ਜਿਹਾ ਸਰ, ਉਹ ਫਿਰ ਇੱਕੋ ਜਿਹਾ ਜਾਂਦਾ ਨਾ, ਕਿਤੇ ਗਿੱਲਾ ਸੁੱਕਾ ਰਹਿ ਜਾਂਦਾ ਫਿਰ ਜੀ।
ਚਲੋ ਠੀਕ ਹੈ। ਇਹ ਮੇਰੇ ਤੋਂ ਤਾਂ ਨਹੀਂ ਕੋਈ ਵਿਘਨ ਪੈ ਗਿਆ?
ਨਹੀਂ ਨਹੀਂ ਸਰ, ਕੋਈ ਵਿਘਨ ਨਹੀਂ।
ਠੀਕ ਆ, ਚਲੋ।
ਬਾਈ ਚੇਲਾ ਪੂਰਾ ਫੁਰਤੀਲਾ ਚਾਹੀਦਾ ਕਰਨਿਆ, ਇਹ ਗੱਲ ਮੈਂ ਦੇਖ ਲਈ ਹੈ। ਮੈਂ ਦੁੱਗਾਂ ਵਾਲੇ ਖੁਸ਼ੀ ਵਾਂਗੂ ਜੱਫਾ ਠੋਕਤਾ ਉਦੋਂ ਹੀ ਨੇ, ਨਿਕਲ ਗਿਆ ਸੀ ਜੀਵਨ ਮਾਣੂਕੇ ਵਾਲੇ ਵਾਂਗੂ ਹੱਥਾਂ ਚੋਂ ਓਏ। ਹੈਂ? ਤੇ ਉਸਤਾਦ ਜੀ, ਜਦੋਂ ਫਿਰ ਤੁਸੀਂ ਇਕੱਲੇ ਹੁੰਦੇ ਹੋ ਉਦੋਂ ਐ ਡਿੱਗਦਾ ਨਹੀਂ ਬਣਿਆ ਤਣਿਆ ਸਮਾਨ? ਇਹ ਤਾਂ ਭੱਜ ਤੁਰਿਆ ਸੀ।
ਨਹੀਂ ਡਿੱਗਦਾ, ਨਹੀਂ ਡਿੱਗਦਾ ਜੀ।
ਹੈਂ?
ਨਹੀਂ ਡਿੱਗਦਾ ਜੀ।
ਅੱਛਾ, ਆਹ ਤਾਰਾਂ ਲਿਆ ਮੈਨੂੰ ਵੀ, ਮੈਥੋਂ ਦੋ ਕੁ ਪਵਾ ਲਾ।
ਲਓ ਸਰ, ਲਓ।
ਅਗਲਾ ਦਾ ਇਹਦਾ ਗੱਲਾਂ ਹੀ ਮਾਰੀ ਜਾਂਦਾ ਇਕੱਲਾ ਖੜਾ।
ਲਓ ਸਰ। ਨਹੀਂ ਸਰ, ਹਾਂ।
ਐਵੇਂ ਪਾਉਣੀਆਂ?
ਹਾਂਜੀ ਹਾਂਜੀ, ਬਸ ਨਾਲ ਲਾ ਦੇ ਇਹਨਾਂ ਦੇ।
ਐ ਕਾਂਟੀ ਬਣਾ ਦਿਆਂ?
ਹਾਂ, ਬਸ ਜਾਲ ਜਾ ਬਸ।
ਬਾਹਰ ਤਾਂ ਨਹੀਂ ਨਿਕਲਣ ਦੇਣੀ?
ਇੱਧਰ ਨਾਲ ਲਾ ਦਿਆ ਕਰੋ, ਇੱਧਰ ਜਿੱਥੇ। ਹਾਂਜੀ।
ਅੱਛਾ, ਤੇ ਇਹ ਜਿਹੜੀ ਆਹ ਤਾਰ ਆ, ਇਹ ਤਾਂ ਨਹੀਂ ਖਰਾਬ ਹੁੰਦੀ ਹੋਣੀ ਤਾਰ, ਲੋਹੇ ਦੀ ਤਾਰ ਵਾਂਗੂ?
ਨਹੀਂ ਨਹੀਂ, ਇਹਦਾ ਬੁਨਿਆਦ ਹੀ ਬੜੀ ਲੰਮੀ ਹੈ ਜੀ ਸਰ।
ਇਹ ਉਹ ਆ ਨਾ, ਫਾਈਬਰ ਆ ਨਾ?
ਹਾਂਜੀ, ਫਾਈਬਰ ਹੈ ਜੀ, ਨਾ ਗਲੇ ਨਾ ਮਰੇ ਇਹ ਜੀ।
ਤੇ ਆ ਜਿਹੜੇ ਮੇਰੇ ਕੋਲ ਉੱਤੇ ਜੇ ਲੰਘ ਕੋਈ, ਤੈਨੂੰ ਇਤਰਾਜ਼ ਤਾਂ ਨਹੀਂ ਕੋਈ ਤੈਨੂੰ?
ਇਹ ਸਭ ਸੈੱਟ ਹੋ ਸਰ। ਨਾ ਜੀ, ਨਾ ਨਾ।
ਚੱਲ, ਆਪਣਾ ਉਸਤਾਦ ਬੰਦਾ ਚੰਗਾ ਬਹੁਤ ਆ ਪ੍ਰੀਤ, ਇਤਰਾਜ਼ ਨਹੀਂ ਕਰਦਾ ਜਿਹੜੀ ਗੱਲ ਆ। ਹੂੰ, ਥੋੜਾ ਜਿਹਾ ਮਸਲਾ ਗੁੰਝਲਦਾਰ ਆ, ਮਤਲਬ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਹੁਣ ਨਿੱਕੀਆਂ ਬਣ ਗਈਆਂ ਬਾਈ ਜੀ।
ਆ ਇੱਥੇ ਨਾ ਟੋਟੇ ਪੈਂਦੇ ਸੀ। ਹਾਂ, ਇਹ ਮੋੜ ਘੋੜ ਜੇ ਵਾਲੇ।
ਹਾਂ, ਫਿਰ ਆ ਇਧਰਲੇ ਪਾਸੋਂ ਸੰਘਣਾ ਘੱਟ ਰਹਿ ਗਿਆ ਸੀ।
ਹਾਂਜੀ, ਹਾਂ।
ਜਾਂ ਦੋ ਕੁ ਮੈਂ ਵੀ ਸੱਟਦਾ, ਦੇਖਣ ਨਾਲ ਤਾਂ ਐ ਲੱਗੇ ਨਾ ਵੀ ਕੁਛ ਕੀਤਾ ਇਹਨੇ।
ਲਓ ਸਰ, ਲਓ।
ਅਗਲਾਂ ਦਾ ਵੀਡੀਓ ਬਣਾਈ, ਵਿਊ ਕੁੱਟੇ ਤੇ ਤੁਰਦਾ ਬਣਿਆ ਹੈ ਪ੍ਰੀਤ।
ਲਓ ਸਰ।
ਇਹ ਇੱਕ ਤਾਂ ਇੱਥੇ ਨਿੱਕਾ ਬੀਮ ਪਾ ਗਿਆ ਸੀ।
ਹਾਂ, ਛੱਡ ਦਿਓ। ਹਾਂ, ਇੱਥੇ ਪਾ ਦਿਓ ਜੀ।
ਆਹ ਲਓ ਜੀ, ਆਪਾਂ ਇਹ ਲੈ,
ਇੱਥੇ ਛੱਡ ਦਿਓ, ਇੱਥੇ ਛੱਡ ਦਿਓ। ਇੱਕ ਇੱਥੇ ਛੱਡ ਦਿਓ ਸਰ।
ਆਹ ਵੱਡੀਆਂ ਥੋੜੀਆਂ ਜਿਹੀਆਂ।
ਕੋਈ ਨੀ, ਕੋਈ ਨੀ, ਥੋੜ੍ਹੀ ਟੇਢੀ ਕਰਕੇ ਛੱਡ ਦਿਓ ਬਸ ਐਂ।
ਹਾਂ, ਐਂ ਸੱਟਤਾ ਬੀਮ ਇੱਕ, ਆਪਾਂ ਐਂ ਸੱਟ ਦਈਏ ਇੱਥੋਂ, ਮਜ਼ਬੂਤੀ ਪਾ ਦਈਏ ਇੱਥੇ।
ਹਾਂ, ਠੀਕ ਹੈ ਜੀ। ਹਾਂ, ਠੀਕ ਹੈ ਜੀ।
ਇਹ ਚੱਕ, ਕੀ ਬਣ ਰਿਹਾ ਮਾੜਾ ਜਿਹਾ ਦੱਸੋ ਪ੍ਰੀਤ, ਕੀ ਬਣ ਰਿਹਾ ਪੁੱਤ ਦੱਸੋ, ਕੰਨ 'ਚ ਦੱਸੋ, ਪੜਦੇ ਨਾ ਦੱਸੋ। ਹੈਂ, ਕਮੈਂਟ ਕਰਕੇ ਦੱਸਿਓ ਬਾਈ ਕੀ ਬਣ ਰਿਹਾ।
ਲਓ ਜੀ, ਆਪਾਂ ਹੁਣ ਵਾਈਬ੍ਰੇਟਰ ਲਾਵਾਂਗੇ ਇਹਨੂੰ।
ਹਾਂ, ਹੁਣ ਫੇਰ ਬਾਈ ਬਟਨ ਲਾਵਾਂਗੇ।
ਹਾਂਜੀ ਹਾਂਜੀ, ਬਸ।
ਭਾਈ ਤਾਂ ਤੇਰਾ ਯਾਰ,
ਲਓ ਸਰ, ਆ ਸੁੱਕਾ ਪਾਈ ਆਪਾਂ ਇਹਦੇ।
ਮੈਨੂੰ ਸ਼ੱਕ ਪੈਂਦੀ ਆ ਉਸਤਾਦ, ਆਪਾਂ ਗੱਲ ਗਿੱਲਾ ਮਸਲਾ ਬਾਹਲਾ ਕਰ ਲਿਆ,
ਨਹੀਂ ਨਹੀਂ,
ਮਸਲਾ ਗਿੱਲਾ ਵੱਧ ਕਰ ਲਿਆ, ਇਹ ਆਪਣੇ ਤੋਂ ਸੂਤ ਨਹੀਂ ਆਉਣਾ ਕੰਮ।
ਆਓ ਆਓ ਸਰ, ਆਓ, ਸੂਤ ਕਿਉਂ ਆਓ।
ਇਹ ਮੇਰੀ ਇੱਜ਼ਤ ਖਰਾਬ ਹੋਊਗੀ ਜੇ ਆਪਣਾ ਮਾਲ ਨਾ ਵਧੀਆ ਨਾ ਬਣਿਆ।
ਉਹ ਨਹੀਂ ਸਰ, ਦੇਖਿਓ ਬਸ ਆ ਇੱਕ ਕੋਟੀ ਦੇਖਿਓ, ਉਹਨੂੰ ਸੰਭਾਲ ਲੂ। ਆਹੀ ਆਹੀ ਜਿੰਨਾ ਗਿੱਲਾ ਉਨਾ ਹੀ ਵਧੀਆ ਨਿਕਲੂ, ਫਿਰ ਨਾ ਗਿੱਲਾ ਸੁੱਕਾ ਰਹਿੰਦਾ, ਵਿੱਚ ਠੋਸ ਰਹਿ ਜਾਂਦੀ ਹੈ।
ਆਹਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪ੍ਰੀਤ ਪੁੱਤ ਦੇਖਿਓ ਕਿਤੇ ਕਿਤੇ ਖਰਾਬ ਨਾ ਹੋ ਜੇ ਕੰਮ। ਕਈ ਵਾਰੀ ਨਾ ਬੰਦਾ ਕਹਿੰਦਾ ਸਿੱਖ ਨਾ ਜਾਵੇ। ਹੈਂ,
ਚਲੋ ਬਸ।
ਹੋ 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 ਹੋ। ਆ ਡਲੀਆਂ ਜਿਹੀਆਂ ਚੱਕਦੇ ਆ ਮਾੜੀਆਂ ਮੋਟੀਆਂ।
ਹਾਂਜੀ ਹਾਂਜੀ, ਕੋਈ
ਇਹ ਤਾਂ ਸਗਾਂ ਦੀ ਨਕਸ਼ਾ ਬਣਾਉਣਾ ਕੀ ਸੀ, ਇਹ ਤਾਂ ਤੂੰ ਜਮਾਂ ਹੀ ਦਿਸਣੋਂ ਉਠਾਤਾ।
ਦਿਖੂਗਾ ਸਰ, ਦਿਖੂਗਾ।
ਉਸਤਾਦ, ਇਹ ਤਾਂ ਮੈਨੂੰ ਦਿਖਦਾ ਹੀ ਕੁਛ ਨਹੀਂ ਕੀ ਬਣਿਆ।
ਦੇਖੀਏ ਕੀ ਬਣੂਗਾ, ਦੇਖੋ ਜੀ।
ਇਹਦੇ ਗਾਜ ਫੇਰ ਰਹੇ ਆ।
ਹਾਂਜੀ ਸਰ।
ਇਹਦਾ ਗੋਲ ਜਿਹਾ ਬਣ ਗਿਆ ਫਰੀਦ ਯਾਰ। ਹੈਂ, ਬੰਦਾ ਅਣਜਾਣ ਲੱਗਦਾ ਫਰੀਦ ਆਪਾਂ। ਹੈਂ ਓਏ, ਮੈਨੂੰ ਸ਼ੱਕ ਪੈਂਦੀ ਅਣਜਾਣ ਆ ਬੰਦਾ ਫਰੀਦ। ਇਹ ਤਾਂ ਰੁਲ ਗਿਆ। ਇੱਥੋਂ ਥੋੜਾ ਭੁੱਖਾ ਲੱਗਦਾ ਕਿ ਨਹੀਂ?
ਨਹੀਂ, ਕੋਈ ਨਹੀਂ, ਕਰ ਦਾਂਗੇ ਸਰ, ਪੱਕਾ ਪੱਕਾ ਸਭ ਕੁਝ ਹੈ।
ਹਜੇ ਤੱਕ ਤਾਂ ਕੁਛ ਨਹੀਂ ਦਿਖਦਾ ਪ੍ਰੀਤ। ਹੁਣ ਇਦੂੰ ਗਾਹਾਂ ਜੀ ਹਜੇ ਵੀ ਕੋਈ ਭੇਤ ਨਹੀਂ ਲੱਗਦਾ। ਉਹ ਬਣ ਜੂ ਹੇਮਰਾਜ,
ਹਾਂਜੀ ਹਾਂਜੀ ਸਰ, ਪੂਰਾ ਬਣੂਗਾ, ਦੇਖਿਓ ਤੁਸੀਂ। ਪੂਰਾ ਪੰਜਾਬ ਬਣੂ ਪੂਰਾ।
ਆਪਣੀ ਬੇਇੱਜ਼ਤੀ ਨਾ ਹੋ ਜੇ ਕਿਤੇ।
ਉਹ ਨਹੀਂ ਬੇਇੱਜ਼ਤੀ ਸਰ,
ਹੈਂ,
ਤੁਹਾਡੀ ਬੇਇੱਜ਼ਤੀ ਸਰ, ਸਾਡੀ ਬੇਇੱਜ਼ਤੀ। ਬਸ
ਨਹੀਂ ਬਈ ਫਰੀਦ, ਹਜੇ ਤਾਂ ਕੋਈ ਗੱਲ ਨਹੀਂ। ਹੈਂ, ਮੇਰੇ ਤਾਂ ਲੀੜਿਆਂ ਤੇ ਵੀ ਪ੍ਰੀਤ ਛਿੱਟੇ ਪੈ ਗਏ ਪੁੱਤ। ਵੇਖੋ ਵੇਖੋ ਕੀ ਬਣਦਾ। ਇਹਨੂੰ ਯਕੀਨ ਪੂਰਾ ਹੈਂ, ਗੇੜੇ ਨਾ ਪਾ ਲੈਂਦਾ, ਪਤਾ ਨਹੀਂ ਉਲਝਿਆ ਵਾ, ਪਤਾ ਨਹੀਂ ਵਿਧੀ ਵਿਧਾਨ ਹੀ ਇਹ ਆ ਕੰਮ ਕਰਨ ਦਾ। ਹੁਣ ਇਹ ਤਾਂ ਰੱਬ ਜਾਣਦਾ।
ਸਰ, ਇਹੀ ਵਿਧੀ ਵਿਧਾਨ ਹੈ ਸਰ, ਇਹੀ ਵਿਧੀ ਵਿਧਾਨ ਹੈ ਸਰ।
ਹੈਂ, ਇਹੀ ਵਿਧੀ ਵਿਧਾਨ ਆ।
ਹਾਂਜੀ ਹਾਂਜੀ।
ਮੈਂ ਕਿਹਾ ਕਿਤੇ ਗਿੱਲਾ ਜਿਹਾ ਸੱਟ ਲੈਂਦਾ, ਕਿਤੇ ਸੁੱਕਾ ਜਿਹਾ ਸੱਟ ਲੈਂਦਾ, ਵੀ ਕਿਤੇ ਇਹ ਨਾ ਹੋਵੇ ਵੀ ਉਲਝ ਗਿਆ ਬੰਦਾ, ਰੁਲ ਵੀ ਜਾਂਦਾ ਹੁੰਦਾ ਕਈ ਵਾਰੀ।
ਨਹੀਂ ਨਹੀਂ ਨਹੀਂ,
ਹੈਂ, ਮਾੜਾ ਬੰਦਾ ਪੈਲੀ 'ਚ ਕਰਾਹੇ ਲਾਉਣ ਲੱਗ ਜੇ, ਕਿਤੇ ਉੱਚੇ ਪਾਸੇ ਨੂੰ ਸਿੱਟਣ ਲੱਗ ਜਾਂਦਾ, ਕਿਤੇ ਨੀਵੇਂ ਪਾਸੇ ਨੂੰ, ਕਿਤੇ ਉਹ ਨਾ ਗੱਲ ਬਣ ਗਈ ਹੋਵੇ।
ਬਸ ਆ ਲਾਸਟ। ਬਿਲਕੁਲ ਬਿਲਕੁਲ ਸਹੀ ਗੱਲ ਹੈ, ਹਾਂਜੀ, ਹੋ ਜਾਂਦਾ।
ਹੈਂ,
ਬਸ ਆ ਲਾਸਟ ਹੈ, ਬਸ ਇਹ ਤੋਂ ਬਾਅਦ ਤਿਆਰ ਹੈ ਜੀ।
ਇਹ ਤੋਂ ਤਿਆਰ ਆ?
ਹਾਂਜੀ ਹਾਂਜੀ
ਐਡੀ ਛੇਤੀ ਕਿਵੇਂ ਤਿਆਰ ਹੋ ਸਕਦਾ? ਚਲੋ ਕੋਈ ਗੱਲ ਨਹੀਂ, ਲੱਗ ਜੂ ਪਤਾ। ਹੁਣ ਤਾਂ ਫਿਰ ਮਿੰਟ 2 ਮਿੰਟ ਦਾ ਓਹਲਾ ਹੀ ਆ। ਹੁਣ ਤਾਂ ਮਿੰਟ 2 ਮਿੰਟ ਦਾ ਹੀ ਓਹਲਾ ਆ। ਉਸਤਾਦ ਨੂੰ ਕਿੰਨੇ ਨੰਬਰ ਦੇਣੇ ਆ ਆਪਾਂ ਫਿਰ ਬਾਅਦ ਚ ਹੀ ਦੇਣੇ ਆ। ਹੁਣ ਚੀਜ਼ ਬਣੀ ਤੋਂ ਹੀ ਦੇਣੇ ਆ, ਬਣੀ ਤੋਂ ਹੀ, ਬਣੀ ਤੋਂ ਹੀ ਦੇਣੇ ਆ ਵੀ ਪ੍ਰੀਤ। ਦੇਖੋ ਕੀ ਬਣਦਾ, ਦੇਖੋ ਹਜੇ ਤੱਕ ਕੋਈ ਸਮਝ ਨਹੀਂ ਆ ਰਹੀ, ਹਜੇ ਤੱਕ ਕੋਈ ਨਿਰਣਾ ਨਹੀਂ ਹੋ ਰਿਹਾ।
ਓਨਾ ਸੀਮੈਂਟ ਪਾ ਲੈਂਦਾ, ਓਨਾ ਫੇਰ ਖਿੱਚ ਕੇ ਥੱਲੇ ਸਿੱਟ ਦਿੰਦਾ, ਫੇਰ ਪਾ ਲੈਂਦਾ, ਫੇਰ ਖਿੱਚ ਕੇ ਥੱਲੇ ਸਿੱਟ ਦਿੰਦਾ। ਕੋਈ ਪਤਾ ਨਹੀਂ ਲੱਗਦਾ ਪ੍ਰੀਤ ਕੁਛ ਬਣ ਗਿਆ। ਹੁਣ ਕੁਛ ਸਫਾਈ ਜਿਹੀ ਆਈ ਆ ਓਏ, ਹੈਂ, ਹੁਣ ਸਫਾਈ ਆਈ ਆ ਕੁਛ। ਆਹ ਉਸਤਾਦ ਜੀ ਮਾੜਾ ਜਿਹਾ ਨੀਵਾਂ ਨੀ ਗਾ, ਆਹ ਮਾੜਾ ਜਿਹਾ ਕਰ ਲਗਿਆ ਆਹ। ਆਹਾ ਹਾ ਆਹਾ ਹਾ, ਗੱਲ ਬਣ ਗਈ, ਗੱਲ ਬਣ ਗਈ, ਜਮਾਂ ਕੰਪਿਊਟਰ ਕਰਾਹਾ ਲੱਗ ਗਿਆ। ਹੁਣ ਕੁਛ ਬਣ ਗਿਆ ਲੱਗਦਾ ਓਏ। ਹੁਣ ਮੈਨੂੰ ਉਮੀਦ ਬਣੀ ਆ ਵੀ ਵੀਡੀਓ 'ਚ ਜਿਹੜਾ ਆ ਇੱਧਰਲੇ ਪਾਸੇ ਇੱਧਰ ਬੰਦੇ ਦੇਖ ਕਿੰਨੇ ਦੇਖਣ ਵਾਲੇ ਖੜ ਗਏ। ਇਹ ਤਾਂ ਐਂ ਭੀੜ ਲੱਗ ਜਾਂਦੀ ਆ ਪ੍ਰੀਤ ਦੇਖਣ ਵਾਲਿਆਂ ਦੀ, ਜਦੋਂ ਸਾਡਾ ਹੇਮਰਾਜ ਉਸਤਾਦ ਕੰਮ ਕਰਦਾ ਨਾ, ਐਂ ਭੀੜ ਲੱਗ ਜਾਂਦੀ ਆ ਦੇਖਣ ਵਾਲਿਆਂ ਦੀ। ਉਸਤਾਦ ਇਹ ਸਾਰੇ ਬੰਦੇ ਆਪਾਂ ਨੂੰ ਦੇਖਣ। ਬੰਦ ਕਰਤਾ।
ਹੁਣ ਇਹਨੂੰ ਚੱਕਣਾ ਸੁੱਟਣਾ ਉੱਤੇ।
ਸੁੱਕਾ ਫੇਰ ਚੱਲ ਗਏ।
ਨਾ, ਬਸ ਸੁੱਟਣਾ ਬਸ ਉੱਤੇ। ਹਾਂਜੀ ਹਾਂਜੀ।
ਇੰਨੇ ਬੰਦੇ ਜਦੋਂ ਹੇਮਰਾਜ ਉਸਤਾਦ ਕੰਮ ਕਰਦਾ, ਇੰਨੇ ਦਰਸ਼ਕਾਂ ਦੀ ਭੀੜ ਲੱਗ ਜਾਂਦੀ ਆ। ਭੀੜ ਨਹੀਂ, ਆਹ ਬਿੰਦ ਝੱਟ ਠੰਡਾ ਕਰ ਲਗੇ ਇਹਨੂੰ, ਦੇਖੀ ਕਿਤੇ।
ਨਾ ਜੀ ਨਾ ਸਰ, ਠੰਡਾ ਹੀ ਹੈ ਜੀ।
ਹੈਂ,
ਹਾਂ, ਛੱਡ ਦੇ, ਰੱਖ ਦੇ ਸਰ।
ਰੱਖ ਦਿਆਂ। ਹੁਣ ਮੇਰਾ ਰੋਲ ਖਤਮ ਹੋ ਗਿਆ।
ਹਾਂਜੀ, ਤੁਹਾਡਾ ਰੋਲ ਖਤਮ ਹੋ ਗਿਆ।
ਮੇਰਾ ਰੋਲ ਖਤਮ ਹੋ ਗਿਆ। ਉਹ ਮੇਰਾ ਰੱਬਾ, ਦੇਖੀ ਦੇਖੀ ਦੇਖੀ, ਢਲ ਨਾ ਜਾਵੇ ਸਾਰਾ ਹੀ।
ਨਹੀਂ ਢਲਦਾ ਜੀ।
ਫੁੱਲ ਜਾ ਹਨਾ ਪ੍ਰੀਤ ਕੋਈ। ਪੁੱਛ ਰਹੇ ਆ, ਸਾਰੇ ਪੁੱਛ ਰਹੇ ਆ ਕਿ ਕਿਹੜਾ ਫੁੱਲ ਬਣ ਰਿਹਾ ਹੈ, ਕਮਲ ਬਣ ਰਿਹਾ ਹੈ ਕਿ ਗੁਲਾਬ ਬਣ ਰਿਹਾ ਹੈ, ਕਿਸੇ ਪਰਦੇਸੀ ਦਾ ਸੱਜਣੋਂ ਖੁਆਬ ਬਣ ਰਿਹਾ ਹੈ। ਆਹ ਦੱਸੀਂ ਸੱਜਣਾ ਕੀ ਬਣ ਰਿਹਾ, ਦੱਸੀਂ ਸੱਜਣਾ ਕੀ ਬਣ ਰਿਹਾ।
ਇਹ ਜੀ ਪੰਜਾਬ ਬਣ ਰਿਹਾ ਸਰ।
ਇਹ ਪੰਜਾਬ ਬਣ ਰਿਹਾ ਹੈ ਸੱਜਣੋ, ਇਹ ਪੰਜਾਬ ਬਣ ਰਿਹਾ। ਬਾਈ ਬਣ ਕੇ ਕਰੀਂ ਚੱਕ ਫਿਰ, ਚੱਕ ਫਿਰ।
ਮਨਦੀਪ ਭਾਈ, ਇੱਕ ਮਿੰਟ, ਮੈਂ ਦੱਸੂਗਾ।
ਆ ਮਨਦੀਪ, ਆ ਮਨਦੀਪ, ਆ ਮਨਦੀਪ। ਲੈ ਬਈ ਸਾਡਾ ਹੇਮਰਾਜ ਉਸਤਾਦ ਕਹਿੰਦਾ ਪੰਜਾਬ ਬਣ ਰਿਹਾ। ਓਏ ਹੋਏ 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 ਪ੍ਰੀਤ, ਓਏ ਦੇਖ ਓਏ ਪੰਜਾਬ ਬਣ ਰਿਹਾ, ਓਏ ਦੇਖ ਪ੍ਰੀਤ ਪੰਜਾਬ ਬਣ ਰਿਹਾ। ਲੈ ਵੀ ਸੱਜਣੋ ਆਹ ਬਣ ਗਿਆ ਪੰਜਾਬ। ਤੇ ਇਹ ਪੰਜਾਬ ਕਿੱਥੇ ਬਣ ਗਿਆ, ਇਹ ਕਿੱਥੇ ਬਣ ਗਿਆ ਪੰਜਾਬ, ਹੁਣ ਮੈਂ ਤੁਹਾਨੂੰ ਇਹ ਦੱਸਦਾ। ਮੈਨੂੰ ਮਾੜਾ ਜਿਹਾ ਲਾਹ ਕੇ ਮੈਕ ਮੂਕ ਹੇਮਰਾਜ ਉਸਤਾਦ, ਉਸਤਾਦ ਸਿਰਾ ਕੰਮ ਕਰਤਾ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਆ।
ਲਓ ਸਰ, thank you sir.
ਹੁਣ ਆਹ ਦਸਤਾਨਾ ਚੱਕ ਲਈ, ਦਸਤਾਨਾ ਚੱਕ ਲਈ ਥੱਲੋਂ, ਦਸਤਾਨਾ ਚੱਕ ਲਈ। ਆਪਾਂ ਕੁਲਦੀਪ ਦੇ ਲਾ ਲਈਏ ਮੈਕ ਪ੍ਰੀਤ, ਕੁਲਦੀਪ ਦੇ ਲਾ ਲਈਏ। ਆਪਾਂ ਲੱਗਦੇ ਹੱਥ ਇਹ ਕੰਮ ਵੀ ਦੱਸ ਦਈਏ ਵੀ ਇਹ ਹੁੰਦਾ ਕਿੱਥੇ ਆ। ਮੋਟਾ ਮੋਟਾ ਤੁਹਾਨੂੰ ਮੈਂ ਦੱਸ ਦਿੰਨਾ, ਆਪਣਾ ਨਾ ਭੁੱਚੋ ਦੇ ਕੋਲੇ, ਜੇ ਤੁਸੀਂ ਬਠਿੰਡੇ ਵਾਲੇ ਪਾਸਿਓਂ ਆਏ ਤੇ ਤੁਸੀਂ ਨਾ ਟੋਲ ਜਾਣਾ ਲੰਘ, ਪਾਸੇ ਹੋ ਜਾਓ ਪੁੱਤ, ਪੰਜਾਬ ਤੇ ਪੈਰ ਨਾ ਧਰ ਦਿਓ, ਦੇਖਿਓ ਮੇਰੇ ਸ਼ੇਰ। ਤੇ ਟੋਲ ਜਾਣਾ ਲੰਘ, ਤੇ ਟੋਲ ਲੰਘ ਕੇ 200 ਮੀਟਰ ਤਕਰੀਬਨ ਅੱਗੇ ਜਾ ਵੜਨਾ ਤੁਸੀਂ ਬਰਨਾਲੇ ਵਾਲੇ ਪਾਸੇ ਨੂੰ।
ਮੀਟਰ ਤੇ ਤਕਰੀਬਨ।
ਤੇ ਬਰਨਾਲੇ ਵਾਲੇ ਪਾਸੇ ਤੋਂ ਜੇ ਤਾਂ ਬਰਨਾਲੇ ਵਾਲੇ ਪਾਸੋਂ ਆਏ ਤਾਂ ਯੂ ਟਰਨ ਲੈਣਾ, ਜੇ ਤੁਸੀਂ ਬਠਿੰਡੇ ਵਾਲੇ ਪਾਸੋਂ ਆਏ ਤਾਂ ਫਿਰ ਤੁਸੀਂ 200 ਮੀਟਰ ਗਾਂਹ ਲੰਘ ਜਾਣਾ। ਤੇ ਫਿਰ ਤੁਹਾਨੂੰ ਇੱਕ ਰਾਹ ਦੇ ਉੱਤੇ ਬੋਰਡ ਲੱਗਿਆ ਆਊਗਾ, ਇਹਦਾ ਮੁੰਡੇ ਦਾ ਨਾਂ ਕੀ ਹੈ? ਹੈਵਨ ਐਲੀਵੇਸ਼ਨ ਵਾਲਾ।
ਐਲੀਵੇਸ਼ਨ ਪੁੱਛੋ,
ਹੈਵਨ ਐਲੀਵੇਸ਼ਨ ਵਾਲੇ ਤੇ ਤੁਸੀਂ ਪਹੀ ਪੈਣਾ ਤੇ ਇੱਥੇ ਆ ਜਾਣਾ ਇਸ ਜਗ੍ਹਾ ਤੇ। ਤੇ ਇਸ ਜਗ੍ਹਾ ਤੇ ਆਪਾਂ ਨੂੰ ਤੁਹਾਨੂੰ ਮਿਲੂਗਾ ਕੁਲਦੀਪ। ਕੁਲਦੀਪ, ਹੋਰ ਕੀ ਕੀ ਬਣਦਾ? ਜਿਹੜਾ ਆਪਣਾ ਪੰਜਾਬ ਆ, ਉਹ ਬਣ ਕੇ ਉਸ ਤੋਂ ਬਾਅਦ ਇਹ ਬਣ ਜਾਊਗਾ।
ਦੇਖ ਲਓ। ਹਾਂਜੀ ਬਾਈ, ਆਹ ਬਣ ਜਾਊਗਾ ਜੀ ਤਿਆਰ ਹੋ ਕੇ।
ਉਸ ਤੋਂ ਬਾਅਦ ਜਦੋਂ ਆਪਾਂ ਬਣਾਤਾ ਸਾਂਚੇ 'ਚ, ਉਸ ਤੋਂ ਬਾਅਦ ਉਹਨੂੰ ਫਿਰ ਸੁਕਾਵਾਂਗੇ, ਫਿਰ ਉਹਨੂੰ ਪਾਣੀ 'ਚ ਰੱਖਾਂਗੇ।
ਸੁਕਾਵਾਂਗੇ, ਸੁਕਾ ਕੇ ਉਹਦੀ ਪਾਣੀ 'ਚ ਰੱਖਾਂਗੇ 48 ਘੰਟੇ, ਤਰਾਈ ਕਰਾਂਗੇ ਸਾਰੇ ਸਮਾਨ ਵਾਂਗੂ ਉਹਦੀ ਵੀ।
ਹਾਂ,
ਤੇ ਉਸ ਤੋਂ ਬਾਅਦ ਫੇਰ 2 ਦਿਨ ਉਹਨੂੰ ਸੁਕਾ ਕੇ ਫੇਰ ਦਿੱਤਾ ਜਾਊਗਾ ਤੇ ਆਪਣੇ ਕੋਲੇ ਤਿਆਰ ਹੀ ਹੁੰਦਾ ਇਹ, ਤਿਆਰ ਹੁੰਦਾਗਾ।
ਅੱਛਾ, ਤਿਆਰ ਹੀ ਹੁੰਦਾ। ਤੇ ਇੱਕ ਗੱਲ ਮੈਨੂੰ ਆਉਂ ਦੱਸ ਕੁਲਦੀਪ, ਆਹ ਸਾਰਾ ਕੁਝ ਤਾਂ ਤੇਰੇ ਕੋਲ ਹੈਗਾ, ਇਹ ਸੈਂਚੇ ਸੁੰਚੇ ਤੁਹਾਨੂੰ ਕਿੱਥੋਂ ਮਿਲਦੇ ਆ ਏਡੇ ਸੋਹਣੇ ਆ?
ਹਾਂਜੀ ਹਾਂਜੀ। ਇਹ ਸੈਂਚੇ ਕੁਛ ਆਪਾਂ ਬਾਹਰੋਂ ਵੀ ਲੈਂਦੇ ਆ ਤੇ ਹੁਣ ਕੁਛ ਸੈਂਚੇ ਆਪਾਂ ਆਪ ਹੀ ਤਿਆਰ ਕਰਦੇ ਆਂਗੇ ਜਿਹੜੇ ਆਪਣੇ ਕਰਨ ਵਾਲੇ ਹੈਗੇ।
ਹਾਂ,
ਉਹ ਜਿਹੜਾ ਮਰਜ਼ੀ ਅਗਲਾ ਸੋਚੂਗਾ ਵੀ ਮੈਨੂੰ ਆਹ ਕੁਛ ਬਣਾ ਕੇ ਦਿਓ, ਆਪਾਂ ਉਹਦੀ ਤਿਆਰ ਕਰਕੇ ਉਹਨੂੰ ਉਹਦੀ ਬਣਾ ਦਿਆਂਗੇ ਆਪਣਾ, ਕਿਉਂਕਿ ਸੈਂਚੇ ਬਣਾਉਣ ਦਾ ਵੀ ਆਪਦਾ ਹੀ ਕੰਮ ਆ, ਆਪ ਹੀ ਬਣਾਉਣੇ ਆਪਾਂ।
ਅੱਛਾ, ਜਿੱਡੇ ਮਤਲਬ ਸਾਈਜ਼ ਦਾ ਸੈਂਚਾ ਮੰਨ ਲਓ ਬੰਦਾ ਕਹਿੰਦੇ ਤੇ ਆਪਾਂ ਨੂੰ ਲੱਗੇ ਵੀ ਇਹ ਸੈਂਚਾ ਆਪਣੇ ਕੰਮ ਆ ਸਕਦਾ, ਤਾਂ ਆਪਾਂ ਉਹ ਸੈਂਚੇ ਦਾ ਕੰਮ ਬਣਾ ਕੇ।
ਸੈਂਚਾ ਹੋ ਗਿਆ। ਹਾਂਜੀ, ਉਹ ਸੈਂਚੇ ਦਾ ਆਪਾਂ ਬਣਾ ਲੈਂਦੇ ਆਂਗੇ। ਜਿਵੇਂ ਹੁਣ ਇਹ ਪੰਜਾਬ ਆ, ਪੰਜਾਬ ਦੇ ਵਿੱਚ ਵੀ 2-3 ਆਈਟਮਾਂ ਹੋਰ ਬਣਾਉਣੀਆਂ। ਇੱਕ ਤਾਂ ਪੰਜਾਬ ਦੇ ਵਿੱਚ ਸ਼ੇਰ ਲੱਗਿਆ ਹੋਇਆਗਾ, ਇੱਕ ਵਿੱਚ ਜਿਵੇਂ ਮਤਲਬ ਕਿ ਉਹ ਗੱਡਾ, ਬਲਦ ਗੱਡਾ ਆ ਗਿਆ, ਉਹ ਚੀਜ਼ਾਂ ਤੇ ਛੋਟਾ ਵੱਡਾ ਜਿਵੇਂ ਅਗਲਾ ਕਹੂਗਾ ਉਦਾਂ ਹੀ ਕਰਕੇ ਦੇ ਦਿਆਂਗੇ ਉਹਨੂੰ ਬਣਾ ਕੇ।
ਅੱਛਾ, ਹੂੰ ਆਉਣ ਵਾਲੇ ਸਮੇਂ 'ਚ ਜਿਹੜੀ ਪੰਜਾਬ ਦੇ ਵਿੱਚ ਨਵੀਂ ਚੀਜ਼ ਬਣੂਗੀ, ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਬਣਦਾ। ਇੱਕ ਆ ਘੂਰਦਾ ਸ਼ੇਰ ਇਹ,
ਹਾਂਜੀ, ਇਹ ਸ਼ੇਰ ਦਾ ਮੂੰਹ ਜਿਵੇਂ ਕਿਤੇ ਕੰਧ ਤੇ, ਕੌਲੇ ਤੇ, ਕਿਤੇ ਵੀ ਲਾਉਣ ਵਾਸਤੇ ਇਹ ਵੀ ਆ ਗਿਆ ਜੀ।
ਹਾਂ, ਜਿਵੇਂ ਜਿਵੇਂ ਆਪਣੇ ਕਮਰੇ ਕੁਮਰੇ 'ਚ ਕਰਨੇ ਲਾਉਣਾ ਹੋਵੇ ਤੇ ਰੰਗ ਰੁੰਗ ਕੀਤਾ ਹੋਵੇ ਪੁੱਤ ਦਾ, ਇਹ ਵੱਢੂਗਾ ਦੰਦੀਆਂ। ਹੈਂ, ਇਹ ਦੰਦੀਆਂ ਇੱਕ ਪੂਰਾ ਘੈਂਟ ਨਾ, ਘੈਂਟ ਪੂਰਾ ਕੁੱਤੇ ਦਾ ਮੂੰਹ ਵੀ ਬਣੇ, ਡੌਗ ਲਵਰ ਵੀ ਹੁੰਦੇ ਆ।
ਸਾਰਾ ਜੋ ਜੋ ਜਿਹੇ ਜਿਹਾ ਅਗਲਾ, ਘੋੜੇ ਵੀ ਬਣਾਉਣੇ ਆ ਜੀ, ਘੋੜਿਆਂ ਦੇ ਮੂੰਹ ਸਾਰਾ ਕੁਝ ਹੀ ਬਣਾਉਣਾਗਾ।
ਹਾਂ, ਘੋੜਿਆਂ ਦੇ ਮੂੰਹ ਵੀ ਬਣੇ। ਤੇ ਆਹ ਲੈਂਪ ਅੱਜ ਕੱਲ੍ਹ ਇਹ ਬਹੁਤ ਵਿਕਦੇ ਆ, ਲੋਕ ਬਹੁਤ ਰੱਖਦੇ ਆ ਯਾਰ, ਹਨਾ?
ਹਾਂਜੀ, ਇਹ ਲੈਂਪ ਆ ਗਏ ਸਾਰੇ ਤਰ੍ਹਾਂ ਦੇ
ਇਹ ਬਣੇ ਬਣਾਏ ਮਿਲ ਜਾਂਦੇ ਆ।
ਬਣੇ ਬਣਾਏ, ਸਾਰਾ ਕੁਝ ਤਿਆਰ ਕਰਦੇ, ਇੱਥੇ ਤਿਆਰ ਹੁੰਦਾ ਜੀ, ਇੱਥੇ ਤਿਆਰ ਕਰਕੇ ਇੱਥੇ ਮਿਲ ਜਾਂਦਾ।
ਉਹ ਯਾਰ ਇਹ ਥੋੜਾ ਜਿਹਾ ਬਰੀਕ ਕੰਮ ਜ਼ਿਆਦਾ ਹਨਾ।
ਇੱਕ ਜਿਹੜਾ ਆਪਣਾ ਲੈਂਪ ਨਾ ਜੀ, ਹਰ ਆਈਟਮ ਦਾ ਆਪਣੀ ਦਾ ਦੂਸਰਿਆਂ ਨਾਲੋਂ ਫਰਕ ਹੈਗਾ।
ਹੂੰ
ਇਹ ਲੈਂਪ ਆਪਣਾ ਕਲਮ ਲਾ ਕੇ ਬਣਿਆ ਹੋਇਆ, ਜਿੱਦਾਂ ਮਤਲਬ ਕਿ ਟਾਇਲ ਦੀ ਕਲਮ ਲੱਗਦੀ ਹੈ ਨਾ, ਇਹਦੇ ਵਿੱਚ ਜਿਵੇਂ ਆ ਚਾਰੋਂ ਸਾਈਡ ਤੇ ਜਿਹੜੀ ਜਗ੍ਹਾ ਹੈ ਇਹ ਇੱਕੋ ਜਿਹੀ ਆ। ਨਹੀਂ ਕੀ ਹੁੰਦਾ, ਇਹਨੂੰ ਲੜ ਤੇ ਲੜ ਚੜਾ ਕੇ ਲਾ ਦਿੰਦੇ ਹੈਗੇ, ਉਹ ਮੁੜ ਕੇ ਇੱਕ ਪਾਸਾ ਚੌੜਾ ਦਿੰਦਾ, ਇੱਕ ਭੀੜਾ, ਇੱਕ ਪਾਸਾ ਬਰਾਬਰ ਆ ਜਾਂਦਾ, ਦੂਜਾ ਪਾਸਾ ਘਟਮਾ ਹੁੰਦਾ।
ਹੂੰ ਹੂੰ
ਉਹ ਨਹੀਂ, ਆਪਣਾ ਇਹ ਕਲਮ ਲਾ ਕੇ ਬਣਿਆ ਹੋਇਆ ਹੈਗਾ ਲੈਂਪ।
ਇਹ ਗੁਣੀਏ ਚ ਕੀਤਾ ਵਾ ਪੂਰਾ, ਗੁਣੀਏ ਚ ਬਣਿਆ।
ਹਾਂਜੀ ਹਾਂਜੀ
ਤੂੰ ਆਹ ਦੇਖ ਬਣੀ ਹਰੜੀ ਜੀ, ਦੇਖ ਤੂੰ ਹਰੜੀ ਬਣੀ, ਇਹਦੇ ਵਿੱਚ ਬਲਬ ਲੱਗਿਆ ਹੋਇਆ ਕਰਨੇ ਤੇ ਕੌਲੇ ਤੇ ਪਿਆ ਹੋਇਆ। ਕਿਵੇਂ ਨਹੀਂ ਡਰੈਸ ਅਗਲਾ ਡਰੈਸ ਦੱਸੇ ਤੋਂ ਬਿਨਾਂ ਅਗਲਾ ਦਾ ਸਾਡੇ ਆਹ ਲੱਗਿਆ ਵਾ ਕੌਲਿਆਂ ਤੇ। ਲੈ ਪੁੱਤ ਦਾ ਕੱਲਾ ਇਹੀ ਭੇਜ ਦੇ, ਬੰਦਾ ਸਿੱਧਾ ਘਰੇ ਆ ਜੀ।
ਹਾਂਜੀ।
ਤੇ ਆਹ ਮੋਰੀਆਂ ਜਿਹੀਆਂ ਵਾਲੇ ਖੰਭੇ ਕਾਹਦੇ ਵਾਸਤੇ ਬਣਾਤੇ? ਇਹਦੇ ਵਿੱਚ ਦੀ ਪਾਣੀ ਭੇਜਣਾ ਕਿਸੇ ਪਾਸੇ ਨੂੰ
ਇਹ ਜੀ ਪਿੱਲਰ ਆ ਜਿਵੇਂ ਕੌਲੇ ਦੇ ਉੱਪਰ ਲੱਗਣ ਵਾਲਾ।
ਹਾਂ।
ਇਹ ਆਪਣੇ ਕੋਲੇ ਦੋਨੇ ਤਰ੍ਹਾਂ ਦੇ ਆ, ਪਲੇਨ ਦੇ ਵਿੱਚ ਵੀ ਹੈਗੇ, ਜ਼ਿਆਦਾ ਚੱਲਦਾ ਪਲੇਨ ਵਾਲਾ ਗਾ, ਤੇ ਇਹ ਆਪਾਂ ਹੁਣ ਫੁੱਲ ਵਾਲਾ ਵੀ ਤਿਆਰ ਕੀਤਾ ਹੈਗਾ, ਜੇ ਕਿਸੇ ਨੂੰ ਫੁੱਲ ਵਾਲੇ ਦੀ ਪਸੰਦ ਹੈਗੀ।
ਹੂੰ ਹੂੰ ਹੂੰ
ਇਹ ਫੁੱਲ ਵਾਲਾ, ਪਰ ਜਿਹੜਾ ਜ਼ਿਆਦਾ ਚੱਲਦਾ ਗਾ ਉਹ ਚੱਲਦਾ ਸਿੰਪਲ, ਤੇ ਜਿਹੜੇ ਨਕਸ਼ੇ ਵਾਲੇ ਦਿੰਦੇ ਉਹ ਫੁੱਲ ਤੋਂ ਬਿਨਾਂ ਵਾਲਾ, ਪਲੇਨ ਵਾਲਾ।
ਹੂੰ ਅੱਛਾ ਅੱਛਾ ਅੱਛਾ, ਇਹ ਆਪਾਂ ਦੋਨੇ ਤਰ੍ਹਾਂ ਦਾ ਹੀ ਬਣਾ ਦਿੰਦੇ ਆ।
ਹਾਂਜੀ, ਆਪਾਂ ਦੋਨੇ ਤਰ੍ਹਾਂ ਦੇ ਬਣਾ ਦਿੰਨੇ ਆਗੇ। ਹੁਣ ਤਾਂ ਇਹ ਕੰਮ ਆ, ਜਿਹੜਾ ਵੀ ਕੁਛ ਅਗਲਾ ਸੋਚੂਗਾ ਵੀ ਮੈਨੂੰ ਆਹ ਚੀਜ਼ ਚਾਹੀਦੀ ਆ, ਉਹੀ ਚੀਜ਼ ਬਣਾ ਦਿਆਂਗੇ।
ਤੁਸੀਂ ਖਿਆਲ ਚ ਲਿਆਓ, ਤੁਸੀਂ ਖੁਆਬ ਚ ਲਿਆਓ, ਠੀਕ ਆ ਨਾ? ਤੇ ਤੁਸੀਂ ਆਹ ਬੰਦੇ ਨੂੰ ਫੋਨ ਕਰੋ ਤੇ ਇਹ ਬੰਦਾ ਤੁਹਾਨੂੰ ਹਕੀਕਤ ਚ ਆਹ ਦੇਖ ਓਏ, ਦੇਖ, ਆਹ ਦੇਖ ਓਏ, ਅਗਲਾ ਦਾ ਤੁਹਾਡੇ ਘਰੇ ਮੋਰਨੀ ਸੂਈ, ਆਹ ਦੇਖ ਲੈ, ਮੋਰਨੀ ਤਾਂ ਬਣਾ ਦਿਆਂਗੇ, ਤੁਹਾਡੇ ਬਨੇਰੇ ਤੇ ਬਾਹ ਦਿਆਂਗੇ ਮੋਰਨੀ।
ਹਾਂਜੀ
ਦੇਖ ਮੋਰਨੀ ਖੰਭ ਆ ਨਾ, ਮੋਰਨੀ ਦੇ ਖੰਭ ਹੀ ਆ ਇਹ ਹੈਂ।
ਹਾਂਜੀ, ਮੋਰਨੀ ਦੇ ਖੰਭ।
ਤੇ ਆਹ ਗਾਹਾਂ ਮੋਰ ਦੇ ਖੰਭ ਲੱਗਦੇ ਆ ਮੈਨੂੰ, ਹੈ ਪ੍ਰੀਤ ਓਏ?
ਹਾਂਜੀ,
ਤੂੰ ਚੀਜ਼ ਦੇਖ ਬਣੀ, ਦੇਖ ਓਏ ਪ੍ਰੀਤ, ਜਿਵੇਂ ਦੀਵੇ ਜਗਦੇ ਹੁੰਦੇ ਆ ਓਏ, ਦੀਵੇ ਜਗਦੇ ਹੁੰਦੇ ਆ ਕਿਤੇ ਐ ਐ, ਕਿਤੇ ਮਾੜਾ ਜਿਹਾ ਐ ਲੋ ਰੰਗਾ ਰੰਗ ਜਿਹਾ ਹੋਵੇ ਤੇ ਇੱਥੇ ਦੀਵੇ ਦੀ ਲਾਟ ਵਾਲਾ ਹੋਵੇ, ਅਗਲਾਂ ਦਾ ਦੀਵੇ ਧਰੇ ਆ, ਐ ਬਣ ਜੂ ਗੱਲ ਹੈਂ। ਦੇਖ ਕਿੱਡੇ ਕਿੱਡੇ ਸੋਹਣੇ ਡਿਜ਼ਾਈਨ ਪਏ ਆ। ਦੇਖ ਆਹ ਮੋਰਨੀ ਵਾਲਾ ਥੋੜਾ ਜਿਹਾ ਵੱਡਾ ਆ ਗਿਆ ਹੈਨਾ, ਵੀ ਹੈ ਮੋਰਨੀ ਸਟਾਈਲ 'ਚ ਹੀ ਆਹ ਪੁਰਾਣੇ ਓਲਡ ਸਟਾਈਲ 'ਚ ਆ ਗਿਆ ਹੈਂ।
ਇਹ ਵੱਡਾ ਆ ਗਿਆ ਜੀ। ਹਾਂਜੀ ਹਾਂਜੀ ਹਾਂਜੀ, ਤਕਰੀਬਨ ਆਪਣੇ ਕੋਲੇ 15 ਤਰ੍ਹਾਂ ਦੇ ਡਿਜ਼ਾਈਨ ਆ ਜੀ ਸਾਰੇ ਆ। ਇੱਥੇ ਤਰਾਈ ਹੁੰਦੀ ਹੈਗੀ, ਇੱਧਰ ਸਮਾਨ ਬਣਦਾ, ਇੱਧਰ ਬਣਨ ਤੋਂ ਬਾਅਦ ਇੱਥੇ 48 ਘੰਟੇ ਪਾਣੀ 'ਚ ਰੱਖ ਕੇ ਉਦੋਂ ਬਾਅਦ ਇੱਥੇ ਪਾਸੇ ਲਾਇਆ ਜਾਂਦਾ, ਫਿਰ ਵੀ ਉੱਥੇ ਵੀ 3 ਦਿਨ ਇਹਦੀ ਤਰਾਈ ਕੀਤੀ ਜਾਂਦੀ ਆ।
ਹਾਂ ਹੂੰ ਇਹ ਬਣਾਉਣੇ ਜ਼ਿਆਦਾ ਛਾਵੇਂ ਆ ਤੁਸੀਂ ਵੱਧ ਮਾਲ।
ਇਹ ਛਾਵੇਂ ਨਾ ਜੀ ਸ਼ੈੱਡ ਦੇ ਵਿੱਚ ਕਿਸੇ ਵੀ ਜਾਲੀ ਨੂੰ ਕੋਈ ਵੀ ਰਿਪੇਅਰ ਦੀ ਲੋੜ ਨਹੀਂ ਪੈਂਦੀ, ਇਹਦੀ ਪਕਾਈ ਜ਼ਿਆਦਾ ਹੈਗੀ। ਇੱਕ ਤਾਂ ਆਪਾਂ ਜਿਹੜਾ ਸੀਮੈਂਟ ਹੈਗਾ ਉਹ ਅਲਟਰਾਟੈਕ 43 ਗ੍ਰੇਡ ਵਰਤਦੇ ਆਂਗੇ ਸਾਰਾ, ਤੇ ਉਹਦੇ ਵਿੱਚ ਕੀ ਆ ਗਿਆ ਨਾਲ ਤਾਰ ਫਾਈਬਰ ਦੀ ਹੈਗੀ, ਤੇ ਮਤਲਬ ਕਿ ਸ਼ੈੱਡ ਦੇ ਵਿੱਚ ਬਣਾਉਣ ਦਾ ਇਹ ਫਾਇਦਾ ਹੈਗਾ, ਕਿਸੇ ਵੀ ਜਾਲੀ ਨੂੰ, ਕਿਸੇ ਵੀ ਚੀਜ਼ ਨੂੰ ਕਿਸੇ ਵੀ ਰਿਪੇਅਰ ਦੀ ਲੋੜ ਨਹੀਂ ਪੈਂਦੀ ਹੈਗੀ, ਵੀ ਤਰੇੜ ਨਹੀਂ ਆਉਂਦੀ, ਹੌਲੀ ਹੌਲੀ ਸੁੱਕਦਾ, ਪਕਾਈ ਜ਼ਿਆਦਾ ਹੁੰਦੀ ਹੈ ਇਹਦੀ,
ਹੂੰ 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 ਹਾਂ, ਛਾਵੇਂ ਨਾ, ਛਾਵੇਂ ਕੀ ਹੁੰਦਾ ਕਿ ਜਿਵੇਂ ਧੁੱਪੇ ਹੁਣ ਰੱਖ ਦਿਆਂਗੇ ਤਾਂ ਉਹਨੂੰ ਉਨੇ ਵਾਰੀ ਪਾਣੀ ਨਹੀਂ ਦਿੱਤਾ ਜਾਂਦਾ ਜਿੰਨੇ ਵਾਰੀ ਇਹਦੇ ਚੋਂ ਪਾਣੀ ਮੁੱਕਣਾ ਹੀ ਹੌਲੀ ਹੌਲੀ ਆ।
ਹੌਲੀ ਹੌਲੀ ਮੁੱਕਣਾ ਹੈਗਾ ਜੀ, ਪਕਾਈ ਵਧੀਆ ਹੁੰਦੀ ਆ। ਇੱਕ ਚੀਜ਼ ਮੈਂ ਹੋਰ ਦਿਖਾ ਦਿਆਂ, ਇੱਧਰ ਦੀ ਆਇਓ ਜੀ ਕਮਲੇਸ਼, ਆ ਜਾਲੀ ਉਠਾਈ ਉਧਰੋਂ।
ਹਾਂ ਲਿਆ ਲਿਆ,
ਇਹਦੀ ਜਿਹੜੀ ਜਾਲੀ ਦੀ ਸਫਾਈ ਆ ਆਪਣੀ ਬੈਕ ਸਾਈਡ ਤੋਂ ਵੀ ਜਿਵੇਂ ਬਾਹਰੋਂ ਆ ਨਾ ਉਦਾਂ ਹੀ ਹੁੰਦੀ ਹੈਗੀ। ਇੱਧਰ ਦੀ ਦੇਖ ਲਓ, ਨਹੀਂ ਗਿੱਲੀ ਨਹੀਂ ਹੈਗੀ, ਸੁੱਕੀ ਆ।
ਇਹ ਗਿੱਲੀ ਆ
ਬੈਕ ਸਾਈਡ ਤੋਂ ਵੀ ਸਫਾਈ ਉਦਾਂ ਹੀ ਆ, ਪੂਰੀ ਫੁੱਲ ਸਫਾਈ ਬੈਕ ਸਾਈਡ ਤੋਂ ਵੀ ਦਿੰਨੇ ਆਪਾਂ।
ਕਿਉਂਕਿ ਆਹ ਰੱਖਦਾ ਨਾ ਥੱਲੇ ਤੁਸੀਂ ਮੈਟ ਰੱਖਤਾ ਇਹਦੇ।
ਹਾਂਜੀ, ਮੈਟ ਰੱਖਿਆ ਹੋਇਆ ਹੈਗਾ ਵੀ ਇਹਦੇ 'ਚ ਰੇਤਾ ਵੀ ਨਹੀਂ ਰਲਦਾ ਹੈਗਾ ਬੈਕ ਸਾਈਡ ਤੋਂ, ਮਿੱਟੀ ਨਹੀਂ ਵਿੱਚ ਰਲਦੀ ਹੈਗੀ।
ਹੂੰ ਹਾਂ, ਵੀ ਮਿੱਟੀ ਨਹੀਂ ਰਲਦੀ, ਮਿੱਟੀ ਨਹੀਂ ਰਲਦੀ।
ਹਾਂਜੀ,
ਵੀ ਇੱਥੇ ਯਾਰ ਮੇਰੇ ਹਿਸਾਬ ਨਾਲ ਨਾ ਵੀ ਪਾਣੀ ਵਾਂਗੂ ਹੀ ਪੱਕਦਾ ਛਾਵੇਂ, ਵੀ ਇਹਦੇ ਚੋਂ ਸੂਰਜ ਨਹੀਂ ਪਾਣੀ ਖਿੱਚਦਾ, ਇਹ ਹੌਲੀ ਹੌਲੀ ਪਾਣੀ ਨੂੰ ਪੀਂਦਾ।
ਪਾਣੀ ਵਾਂਗੂ ਪੱਕਦਾ ਹੈਗਾ ਜੀ। ਹਾਂਜੀ, ਪਾਣੀ ਨਹੀਂ ਖਿੱਚਦਾ ਹੈਗਾ। ਹਾਂ, ਉਹਦੇ 'ਚ ਕੀ ਹੁੰਦਾ, ਜਦੋਂ ਆਪਾਂ ਮਸਾਲਾ ਤੇਜ਼ ਹੁੰਦਾ ਹੈਗਾ, ਤੇਜ਼ ਮਸਾਲੇ ਦੇ ਵਿੱਚ ਇਹ ਹੁੰਦਾ ਵੀ ਜਦੋਂ ਇੱਕਦਮ ਧੁੱਪ ਪੈਂਦੀ ਆ ਤੇ ਸੁੱਕਦਾ ਹੈਗਾ, ਉਹ ਫਿਰ ਸੁੱਕਣ ਕਰਕੇ ਤਰੇੜ ਦਿੰਦਾ, ਇੱਥੇ ਛਾਵੇਂ ਤਰੇੜ ਨਹੀਂ ਦਿੰਦਾ ਹੈਗਾ।
ਹੂੰ ਹੂੰ ਤੇ ਬਣਿਆ ਮਾਲ ਹੁੰਦਾ ਕਿ ਆਰਡਰ ਤੇ ਹੀ ਬਣਾਉਂਦੇ ਆ?
ਨਹੀਂ, ਬਣਿਆ ਪਿਆ ਜੀ ਸਾਰਾ ਮਾਲ, ਮਾਲ ਬਹੁਤ ਜ਼ਿਆਦਾ ਬਣਾ ਕੇ ਰੱਖਦੇ ਆਂਗੇ ਵੀ ਤੁਰੰਤ ਹੀ ਤਿਆਰ ਮਿਲ ਜੂਗਾ।
ਹੂੰ
ਜੇ ਕਿਸੇ ਦਾ ਕੋਈ ਮਤਲਬ ਕਿ ਸਪੈਸ਼ਲ ਆਰਡਰ ਹੈਗਾ, ਉਹਨੂੰ ਆਪਾਂ ਤਕਰੀਬਨ 10 ਕੁ ਦਿਨ ਵਿੱਚ ਦੀ ਤਿਆਰ ਕਰਕੇ ਦੇ ਦਿਆਂਗੇ।
ਹੂੰ ਤੇ ਜੇ ਮੰਨ ਲਓ ਬੰਦੇ ਕੋਈ ਦੂਰ ਨੇੜੇ ਦਾ, ਕੋਈ ਰਾਜਸਥਾਨ, ਕੋਈ ਹਰਿਆਣੇ ਦਾ, ਕੋਈ ਕਿਤੋਂ ਦਾ ਇਹ ਬੰਦਾ,
ਉਹ ਕਿਤੋਂ ਦਾ ਵੀ ਹੋਇਆ ਜੀ, ਔਨ ਮਤਲਬ ਕਿ ਦੂਜਾ ਆਪਣੀ ਡਿਲੀਵਰੀ ਉਹ ਹੈਗੀ ਆ, ਮੰਨ ਲਓ ਵੀ ਕਿਤੇ ਵੀ ਕੋਈ ਚਾਹੇ ਬਾਹਰ ਬੈਠਾ ਕਿਤੇ ਵੀ ਆ, ਉਹਦੇ 'ਚ ਹਾਂ, ਪਹੁੰਚ ਹੀ ਜਾਊਗੀ।
ਵੀ ਡਿਲੀਵਰੀ ਪਹੁੰਚ ਹੀ ਜਾਊਗੀ।
ਉਹਦੇ ਵਿੱਚ ਕੀ ਕਰੇ ਉਹ ਆਪਾਂ ਨੂੰ ਮਤਲਬ ਕਿ WhatsApp number ਹੋਊਗਾ ਆਪਣਾ, ਉਹਦੇ ਉੱਪਰ ਮਤਲਬ ਕਿ ਆਪਣੇ ਘਰ ਦੀ ਫੋਟੋ ਭੇਜ ਦੇ ਉਹਦਾ, ਤੇ ਅਸੀਂ ਉਹਨੂੰ ਮਤਲਬ ਕਿ ਸਾਰੀਆਂ ਜਿੰਨੀਆਂ ਸਾਡੇ ਕੋਲੇ ਫੋਟੋਆਂ, ਵੀਡੀਓ, ਸਾਈਜ਼ ਕਿਵੇਂ ਲਾਉਣਾ ਕੀ ਸਾਰਾ ਕੁਝ ਸਾਡੇ ਕੋਲੇ ਉਹ ਹੁੰਦਾਗਾ। ਮੈਂ ਉਹਨੂੰ ਉਹ ਭੇਜ ਦਿਆਂਗਾ, ਉਹ ਆਪਣੇ ਘਰ ਦੀ ਫੋਟੋ ਪਸੰਦ ਕਰੂਗਾ ਵੀ ਇਹਦੇ ਵਿੱਚੋਂ ਸਾਨੂੰ ਇਹਦੇ ਨਾਲ ਦਾ ਅਸੀਂ ਬਣਾਉਣਾਗਾ, ਉਹਦੇ ਨਾਲ ਦਾ ਉਹਨੂੰ ਐਸਟੀਮੇਟ ਬਣਾ ਕੇ ਸਾਰਾ ਆਪਾਂ ਦੇ ਦਿਆਂਗੇ ਤੇ ਸਮਾਨ ਉਹਦੇ ਘਰੇ ਪਹੁੰਚਦਾ ਕਰ ਦਿਆਂਗੇ।
ਆਹ ਉਸਤਾਦ ਕੀ ਬਣਾਉਂਦਾ?
ਇਹ ਜੀ ਜਾਲੀ ਬਣਾਉਂਦਾ ਹੈਗਾ, ਵਾਈਬ੍ਰੇਟਰ ਤੇ ਬਣਦਾ ਸਾਰਾ ਮਾਲ ਆਪਣਾ ਇੱਥੇ।
ਨਹੀਂ, ਇਹ ਕਿਹੜਾ ਡਿਜ਼ਾਈਨ ਬਣ ਰਿਹਾ ਇਸ ਵਕਤ?
ਇਹ ਆ ਪਿਆ ਜੀ ਇੱਧਰ।
ਇਹ ਕਿਹੜਾ? ਓਏ ਦੇਖੋ, ਦੇਖ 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 ਦੇਖ। ਇਹ ਆਹ ਬਣ ਰਿਹਾ ਇਹਦੇ।
ਆਹ ਬਣ ਰਿਹਾ ਜੀ, ਆਹ ਦੋਨੋਂ ਬਣੀ ਜਾਂਦੇ ਹੈਗੇ ਅੱਜ।
ਆਹ ਦੇਖੋ, ਆਹ ਦੇਖ ਪ੍ਰੀਤ, ਇਹਦੀ ਬਰੀਕੀ ਦੇਖ ਕਿੰਨੀ ਉੱਤੇ ਆਈ, ਜਿਹੜੀ ਡਿਜ਼ਾਈਨ ਦੇ ਉੱਤੇ ਬਰੀਕੀ ਆ ਉਹ ਕਿੰਨੀ ਆਈ।
ਹਾਂਜੀ
ਇਹ ਸੈਂਚੇ ਨਵੇਂ ਹੋਣ ਦਾ ਕਰਕੇ ਜ਼ਿਆਦਾ ਬਰੀਕੀ ਵਾਲੀ ਚੀਜ਼ ਜ਼ਿਆਦਾ ਚੱਕਦਾ
ਹਾਂਜੀ, ਆਹ ਨਿਕਾਲ ਕੇ ਦਿਖਾ ਦਿੰਨੇ ਆ ਜੀ, ਕੱਢ ਦਿਓ, ਉਠਾ ਦਿਓ ਕਮਲੇਸ਼, ਆਹ ਦਿਖਾਉਣੇ ਆ ਜੀ।
ਹੈ। ਆਹ ਕੱਢੀ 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 ਕੱਢੀ, ਦੇਖ ਪ੍ਰੀਤ ਇਹਦੇ ਵਿੱਚੋਂ ਕੀ ਨਿਕਲਦਾ, ਦੇਖ ਕਿਹੜਾ ਸੱਪ ਕੱਢਦਾ ਉਸਤਾਦ। ਦੇਖਿਓ ਪੁੱਤ, ਦੇਖਿਓ। ਓ ਹੋ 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 ਹੋ, ਕਿਉਂ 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 ਹਜੇ ਮਾੜਾ ਮੋਟਾ ਇਹਨੂੰ ਸੁਰਖੀ ਬਿੰਦੀ ਹਜੇ ਹੋਰ ਲੱਗਣੀ ਆ।
ਠੀਕ, ਬਸ ਤਕਰੀਬਨ ਮਾੜੀ ਮੋਟੀ ਲੱਗੂਗੀ ਜੀ।
ਦੇਖੀ ਪੁੱਤ, ਦੇਖੀ ਪੈਰ ਨਾ ਧਰਦੀ, ਦੇਖੀ ਪੈਰ ਨਾ ਧਰਦੀ, ਦੇਖੀ ਦੇਖੀ ਦੇਖੀ, ਪਾਪ ਲੱਗ ਜੂ, ਕਿਰਤੀਆਂ ਦੀ ਮਿਹਨਤ ਆ ਇਹ। ਇਹ ਆ ਆ ਆ ਦੇਖ, ਆ ਦੇਖ ਕਿੱਡਾ ਸੋਹਣਾ ਡਿਜ਼ਾਈਨ ਵਾਲਾ, ਫਰਮੇ ਤੇ ਹੀ ਪਤਾ ਲੱਗ ਜਾਣਾ ਓਏ।
ਇਹ ਉਹੀ ਹੈ ਜੀ, ਪਾਹਾ ਪਿੱਲਰ ਆ ਗਏ ਆਪਣੇ, ਮਤਲਬ ਜਿਹੜੇ ਆਪਦੇ ਬਣਾਏ ਹੋਏ ਤਿਆਰ ਕੀਤੇ ਹੋਏ ਫਰਮੇ।
ਹੂੰ ਹੂੰ
ਇੱਕ ਇਹਦੇ 'ਚ ਇਹ ਵੀ ਹੈ ਜੀ, ਉਧਰ ਤੁਹਾਨੂੰ ਮੈਂ ਦਿਖਾਉਣਾ ਜਿਹੜਾ ਆਪਣੇ ਪਿੱਲਰ ਆ ਨਾ, ਆਹ ਪਿਆ ਗਾ, ਇਹਦਾ ਜਿਹੜਾ ਸਾਈਜ਼ ਆ, ਇੱਕ ਤਾਂ ਇਹ ਆ ਪੂਰਾ ਮਤਲਬ ਕਿ 10 ਇੰਚ ਸਾਈਜ਼ ਆ, ਨਹੀਂ ਇਹ 9 ਇੰਚ ਹੁੰਦਾ।
ਹੂੰ ਹੂੰ ਹੂੰ
ਜਦੋਂ ਇਹਦੇ ਵਿੱਚ ਆਪਾਂ ਇੱਟ ਦਾ ਲਾਵਾਂਗੇ, ਇੱਟ ਲਾ ਕੇ ਪਲਾਸਟਰ ਕਰਕੇ ਬਿਲਕੁਲ ਬਰਾਬਰ ਆਊ।
ਹੂੰ
ਦੂਜਾ ਇਹ ਸਿੰਗਲ ਪੀਸ ਭਰਿਆ ਹੋਇਆ, ਨਹੀਂ ਨਾ ਇਹ ਚਾਰ ਫੱਟੀਆਂ ਨੂੰ ਜੋੜਿਆ ਵਾ ਹੁੰਦਾ। ਇਹ ਜਿਵੇਂ ਆਪਾਂ ਬੀਮ ਭਰਦੇ ਹਾਂ ਉਸ ਰੋਡ ਭਰਿਆ ਹੋਇਆ ਹੈਗਾ, ਤੇ ਮਤਲਬ ਕਿ ਸਿੰਗਲ ਪੀਸ ਆ ਸਾਰੇ ਦਾ ਸਾਰਾ, ਜੋੜਿਆ ਨਹੀਂ ਹੈਗਾ ਜੀ, ਸਿੰਗਲ ਪੀਸ ਹੈਗਾ, ਇੱਕੋ ਪੀਸ।
ਹੂੰ ਹੂੰ ਮੈਂ ਸਮਝ ਗਿਆ, ਜੋੜਿਆ ਨਹੀਂਗਾ, ਸਿੰਗਲ ਪੀਸ ਆ, ਇੱਕੋ ਪੀਸ ਆ, ਇੱਕੋ ਪੀਸ ਆ ਇਹ। ਵੀ ਨੰਬਰ ਨੋਟ ਕਰ ਲਓ ਸੱਜਣੋ, ਬਾਈ ਦਾ ਨੰਬਰ ਨੋਟ ਕਰ ਲਓ। ਜੇ ਕਿਸੇ ਵੀ ਸੱਜਣ ਨੂੰ ਤੁਹਾਨੂੰ ਲੋੜ ਹੈ, ਕੋਈ ਗਮਲਾ ਗੁਮਲਾ ਦੱਸ ਦੇ, ਕੋਈ ਗਮਲਾ ਗੁਮਲਾ ਦੇ ਦੇ, ਕੋਈ ਰੇਟ ਰੂਟ ਦੇ ਦੇ, ਕੋਈ ਗਮਲੇ ਦਾ ਛੋਟਾ।
ਬਸ ਗਮਲੇ ਕੋਈ ਗੱਲ ਨਹੀਂ, ਵਿੱਚ ਆਪਾਂ ਜੀ ਫ੍ਰੀ 'ਚ ਹੀ ਦੇ ਦਿਆ ਕਰਾਂਗੇ ਗਿਫਟ ਤੌਰ ਤੇ।
ਓਏ ਹੋਏ ਹੋਏ ਹੋਏ, ਜਿਹੜਾ ਬੰਦਾ ਸਾਨੂੰ ਕਿੰਨੇ ਦਾ ਆਰਡਰ ਦੇਊਗਾ ਪਹਿਲਾਂ ਮੈਨੂੰ ਉਹ ਦੱਸ ਵੀ ਆਪਾਂ।
ਬਸ ਕੋਈ ਗੱਲ ਹੀ ਕੋਈ ਨਹੀਂ ਜੀ, ਜਿਵੇਂ ਕੋਈ ਆਪਣੇ ਨਾਲ ਸਾਰਾ ਹੀ ਕਰ ਦਿਆ ਕਰਾਂਗੇ, ਕੋਈ ਗੱਲ ਨਹੀਂ।
ਹਾਂ, ਆਹ ਨਿੱਕਾ ਗਮਲਾ ਦੇ ਦਿਆ ਕਰਨਾ ਪ੍ਰੀਤ ਥਮਲੇ ਦੇ ਧਰਨ ਵਾਸਤੇ।
ਹਾਂਜੀ, ਨਿੱਕਾ ਦੇ ਦਿਆ ਕਰਾਂਗੇ, ਕੋਈ ਗੱਲ ਨਹੀਂ, ਉਹ ਵਿੱਚ ਹੀ ਕਰ ਦਿਆ ਕਰਾਂਗੇ ਜੀ।
ਹਾਂ ਠੀਕ ਆ ਕਿ ਨਹੀਂ? ਨੰਬਰ ਬਾਈ ਦਾ ਨੋਟ ਕਰ ਲਓ ਯਾਰ। ਬਾਹਲੇ ਕਿਰਤੀ ਬੰਦੇ ਆ ਯਾਰ, ਬਾਹਲੇ ਨਾ ਬਾਹਲੇ ਗਰਾਊਂਡ ਤੋਂ ਉੱਠਿਆ, ਜਮਾਂ ਗਰਾਊਂਡ ਤੋਂ ਉੱਠ ਕੇ ਮੁੰਡਿਆਂ ਨੇ ਪਿੰਡਾਂ ਦੇ ਵਿੱਚ ਤੁਸੀਂ ਦੇਖੋ ਮਿਹਨਤ ਕੀਤੀ ਤੇ ਪਹਾੜਾਂ ਦੀ ਮਿੱਟੀ ਨੂੰ ਤੇ ਇਸ ਵਕਤ ਤੁਹਾਡੇ ਘਰਾਂ ਦੀ ਸਜਾਵਟ ਬਣਾਉਂਦੇ ਆ। ਤੁਹਾਨੂੰ ਟੈਨਸ਼ਨ ਕੋਈ ਨਹੀਂ, ਕੰਧਾਂ ਕੱਢਣੀਆਂ ਤੇ ਉੱਤੇ ਉਹਦਾ ਐਲੀਵੇਸ਼ਨ ਬਣਾ ਕੇ ਤੇ ਉਹਨੂੰ ਹਵੇਲੀ ਬਣਾਉਣਾ ਇਹ ਬੰਦਿਆਂ ਦਾ ਕੰਮ ਆ। ਨੰਬਰ ਨੋਟ ਕਰ ਲਓ ਬਾਈ, ਇਹ ਬੰਦੇ ਬਾਹਲੇ ਕੰਮ ਦੇ ਆ ਤੇ ਬਾਹਲੇ ਵਧੀਆ ਬੰਦੇ ਆ, ਸੁਭਾਅ ਤੌਰ ਤੇ, ਨਿੱਜੀ ਤੌਰ ਤੇ, ਵਰਤਣ ਤੌਰ ਤੇ, ਜ਼ਿੰਮੇਵਾਰੀ ਤੌਰ ਤੇ ਬਹੁਤ ਵਧੀਆ ਬੰਦੇ ਆ। ਬਾਈ ਹੁਣਾਂ ਦਾ ਉਹ ਹੈਵਨ ਐਲੀਵੇਸ਼ਨ ਵਾਲੇ ਆ, ਜਮਾਂ ਸੜਕ ਤੋਂ ਤੁਹਾਨੂੰ 200 ਮੀਟਰ ਥੱਲੇ ਉਤਰਨਾ ਪਊਗਾ, ਪਹੀ ਆਉਣਾ ਪਊਗਾ। ਉਹ ਮੈਂ ਮੁੱਢ 'ਚ ਐਡਰੈਸ ਲਾਤਾ ਤੇ ਬਾਈ ਹੁਣਾਂ ਦਾ ਨੰਬਰ ਤੁਹਾਡੇ ਬਾਹਲਾ ਕੰਮ ਦਾ, ਯਾਰ ਮਿੱਤਰ ਨੂੰ ਵੀ ਸੁਜੈਸਟ ਕਰ ਲਿਓ, ਸ਼ੇਅਰ ਕਰ ਦਿਓ, ਇਹੋ ਜਿਹੇ ਕਿਰਤੀ ਬੰਦੇ ਸਪੋਰਟ ਕਰਦਿਆ ਕਰੋ ਫੁੱਲ।